ਇੱਕ ਜਿਹੜੀ ਸਾਡੇ ਪਿਛਲੇ ਦਿਨੀਂ ਦੁਖਦਾਈ ਘਟਨਾ ਵਾਪਰੀ, ਉਹ ਘਟਨਾ ਸੀ ਗੁਰਦੁਆਰਾ ਰਾਮਦਾਸਪੁਰੀ ਪਿਪਲੀਆ ਮਾਜਰਾ ਪੀਲੀਭੀਤ ਵਿਖੇ। ਉਹ ਵਿਚਾਰਾ ਗ੍ਰੰਥੀ ਜਿਹੜਾ, ਉਹ ਵੀ ਹੈਂਡੀਕੈਪਡ ਆ, ਉਹਦਾ ਇੱਕ ਹੱਥ ਹੈ ਨਹੀਂਗਾ। ਉਹਦੀ ਨਾਬਾਲਗ ਲੜਕੀ ਜਿਹੜੀ ਆ, ਉਹਦੇ ਨਾਲ ਦੁਰਾਚਾਰ ਕੀਤਾ ਗਿਆ, ਜਿਹਦੇ ਵਿੱਚ ਚਾਰ ਬੰਦੇ ਨਾਮਜ਼ਦ ਹੋਏ ਆ। ਉਹਦੀ ਬੇਟੀ ਦੀ 164 ਦੀ ਸਟੇਟਮੈਂਟ ਵੀ ਮੈਜਿਸਟਰੇਟ ਸਾਹਿਬ ਦੇ ਸਾਹਮਣੇ ਦਰਜ ਹੋਈ ਆ। ਅਫਸੋਸ ਦੀ ਗੱਲ ਆ ਕਿ ਦੋ ਜਿਹੜੇ ਬੰਦੇ ਗ੍ਰਿਫਤਾਰ ਹੋ ਗਏ, ਦੋ ਜਿਹੜੇ ਰਹਿੰਦੇ ਆ ਉਹ ਰੂਲਿੰਗ ਪਾਰਟੀ ਦੇ ਨਾਲ ਯੂਪੀ ਨਾਲ ਸੰਬੰਧਿਤ ਆ। ਉਹਨਾਂ ਦੇ ਖਿਲਾਫ ਜਿਹੜੀ ਆ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਸੋ ਮੈਂ ਯੂਪੀ ਦੀ ਸਰਕਾਰ ਤੇ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਹੌਲੀ ਹੌਲੀ ਕਈ ਵਾਰੀ ਗੱਲਾਂ ਵੱਧ ਜਾਂਦੀਆਂ। ਉਹ ਜਿਹੜੇ ਦੋ ਨਾਮਜ਼ਦ ਹੋਏ, ਜਿਹਨਾਂ ਨੂੰ ਨਹੀਂ ਗ੍ਰਿਫਤਾਰ ਕੀਤਾ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਬੱਚੀ ਨਾਬਾਲਗ ਆ, ਪੌਕਸੋ ਦੇ ਤਹਿਤ ਉਹਦੇ ਉੱਤੇ ਪਰਚਾ ਦਰਜ ਹੋਇਆ। ਸੋ ਸਰਕਾਰ ਇੱਕ ਪਾਸੇ ਬੱਚਿਆਂ ਦੀ ਸੁਰੱਖਿਅਤਾ, ਔਰਤਾਂ ਦੀ ਸੁਰੱਖਿਅਤਾ ਦੀ ਗੱਲ ਕਰਦੀ ਆ, ਪਰ ਇਹ ਮੇਰਾ ਖਿਆਲ ਘਟਨਾ ਵਾਪਰੀ ਨੂੰ 2 ਮਹੀਨੇ ਹੋ ਗਏ ਆ। ਉੱਥੋਂ ਦੇ ਸਿੱਖ ਸਮੁੱਚੇ ਤੌਰ ਤੇ ਸਾਰੀਆਂ ਜਥੇਬੰਦੀਆਂ ਆਪਣੇ ਤੌਰ ਤੇ ਜਦੋਜਹਿਦ ਕਰ ਰਹੀਆਂ ਤੇ ਅਸੀਂ ਪਿੱਛੇ ਆਪਣਾ, ਜਿਸ ਦਿਨ ਇਹ ਘਟਨਾ ਵਾਪਰੀ, ਆਪਣਾ ਪ੍ਰਚਾਰਕ ਵੀ ਉੱਥੇ ਸਾਡਾ ਮਿਸ਼ਨ ਦਾ ਇੰਚਾਰਜ ਗਿਆ ਸੀ, ਜਿਹਨੇ ਰਿਪੋਰਟ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਦਿੱਤੀ ਸੀ ਤੇ ਤਖਤ ਸਾਹਿਬ ਜੀ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੁਣਾਂ ਨੇ ਆਦੇਸ਼ ਵੀ ਕੀਤਾ ਸੀ ਸ਼੍ਰੋਮਣੀ ਕਮੇਟੀ ਨੂੰ ਵੀ ਤੁਸੀਂ ਇਹਦੀ ਪੈਰਵਾਈ ਕਰੋ। ਤਾਂ ਫਿਰ ਅਸੀਂ ਧਰਮ ਪ੍ਰਚਾਰ ਕਮੇਟੀ ਦੇ ਦੋ ਮੈਂਬਰ, ਜਿਨ੍ਹਾਂ 'ਚ ਸਾਡੇ ਲਾਡਵਾ ਸਾਹਿਬ ਹਰਿਆਣੇ ਤੋਂ ਤੇ ਸਰਦਾਰ ਅਜੈਬ ਸਿੰਘ ਅਭਿਆਸੀ, ਇਹ ਜਾ ਕੇ ਵਿਸਥਾਰ ਦੇ ਨਾਲ ਸਾਰਾ ਉੱਥੇ ਪਰਿਵਾਰ ਨੂੰ ਵੀ ਮਿਲ ਕੇ ਆਏ ਆ, ਉਹਨਾਂ ਨਾਲ ਦੁੱਖ ਵੀ ਸਾਂਝਾ ਕੀਤਾ ਤੇ ਪ੍ਰਸ਼ਾਸਨ ਨੂੰ ਵੀ ਮਿਲ ਕੇ ਆਏ ਆ। ਪਰ ਮੈਂ ਸਮਝਦਾ ਭਈ ਹਾਲੇ ਵੀ ਇਨਸਾਫ ਜਿਹੜਾ ਅਧੂਰਾ ਆ। ਸੋ ਤੁਰੰਤ ਉਹਨਾਂ ਦੋਵਾਂ ਦੇ ਉੱਤੇ ਕਾਰਵਾਈ ਕਰਕੇ, ਇੱਕ ਬੱਚੀ ਨਾਬਾਲਗ ਆ, ਇੱਕ ਪਿਤਾ ਉਹਦਾ ਜਿਹੜਾ ਵਿਚਾਰਾ ਉਹ ਹੈਂਡੀਕੈਪਡ ਆ, ਉਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਕਈ ਵਾਰੀ ਫਿਰ ਗੱਲ ਵੱਧਦੀ ਵੱਧਦੀ ਹੋਰ ਪਾਸੇ ਨੂੰ ਵੱਧ ਜਾਂਦੀ ਆ। ਸੋ ਇਹ ਦੇਸ਼ ਦਾ ਵਿਧਾਨ ਵੀ ਆ ਤੇ ਦੇਸ਼ ਦਾ ਕਾਨੂੰਨ ਵੀ ਆ, ਤੇ ਇਹ ਕਾਨੂੰਨ ਦੇ ਤਹਿਤ ਉਹ ਦੋ ਬੰਦੇ ਜਿਹੜੇ ਉਹ ਤੁਰੰਤ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਨਿਆਂ ਦਿੱਤਾ ਜਾਵੇ।